ਦਰਸ਼ਨ ਸਿੰਘ ਜੋ ਕਿ ਠੀਕਰੀਵਾਲ ਦਾ ਇੱਕ ਅ, ਕਿਸਾਨ ਸੀਗਾ, ਜੋ ਕਿ ਲੰਬੇ ਸਮੇਂ ਤੋਂ ਇੱਕ ਆੜ੍ਹਤੀ ਦੇ ਕੋਲੇ ਆਪਣੀ ਫਸਲ ਛੱਡਦਾ ਸੀਗਾ ਜੀ। ਉਹਦੀ ਸਾਰੀ ਜਮ੍ਹਾਂ ਪੂੰਜੀ ਜੋ ਕਿ ਤਕਰੀਬਨ ਪੰਦਰਾਂ ਸੋਲਾਂ ਲੱਖ ਰੁਪਏ ਬਣਦੀ ਹੈ, ਆੜ੍ਹਤੀ ਦੇ ਕੋਲੇ ਦੀ ਜਮ੍ਹਾਂ ਸੀਗੀ, ਤੇ ਉਹ ਆੜ੍ਹਤੀ ਜਿਹੜਾ ਪੈਸੇ ਦੇਣ ਤੋਂ ਮੁੱਕਰ ਗਿਆ ਤੇ ਉਹ ਸਾ- ਕਿਸਾਨ ਨੇ ਜਿਹੜੀ ਆਪਣੀ ਇਸ ਆੜ੍ਹਤੀ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ। ਅੱਜ ਉਹਦੀ ਲਾਸ਼ ਨੂੰ ਡੀਐਸਪੀ ਦਫ਼ਤਰ ਬਰਨਾਲਾ ਦੇ ਸਾਹਮਣੇ ਰੱਖ ਕੇ ਇੱਕ ਲੰਬਾ ਰੋਸ ਧਰਨਾ ਕਈ ਦਿਨਾਂ ਤੋਂ ਚੱਲ ਰਿਹਾ ਹੈ। ਜੋ ਜਿਹੜੀ ਸੰਗਤ ਹੈਗੀ, ਕਿਸਾਨ ਯੂਨੀਅਨ, ਵੱਖ-ਵੱਖ ਕਿਸਾਨ ਯੂਨੀਅਨ ਵੱਲੋਂ ਇਹ ਧਰਨਾ ਦਿੱਤਾ ਗਿਆ। ਸਾਹਮਣੇ ਵੱਖ-ਵੱਖ ਬੁਲਾਰੇ ਬੋਲ ਰਹੇ ਨੇ। ਇਹ ਕਿਸਾਨ ਸੀ ਜੋ ਦਰਸ਼ਨ ਸਿੰਘ ਠੀਕਰੀਵਾਲ ਦਾ ਸੀਗਾ, ਲੰਮੇ ਸਮੇਂ ਤੋਂ ਜੋ ਇੱਕ ਆੜ੍ਹਤੀ ਦੇ ਕੋਲੇ ਆਪਣੀ ਫਸਲ ਸਿੱਟਦਾ ਸੀਗਾ, ਜੋ ਆੜ੍ਹਤੀ ਆ ਹੁਣ ਪੈਸੇ ਦੇਣ ਤੋਂ ਮੁੱਕਰ ਗਿਆ। ਇਸ ਤੋਂ ਦੁਖੀ ਹੋ ਕੇ ਕਿਸਾਨ ਪਹਿਲਾਂ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਤੇ ਉਸ ਤੋਂ ਬਾਅਦ ਉਹਨੇ ਆਤਮ ਹੱਤਿਆ ਕਰ ਲਈ। ਪਿੱਛੇ ਉਹਦੇ ਪਰਿਵਾਰ ਦੇ ਇੱਕ ਬੱਚਾ ਤੇ ਇੱਕ ਬੱਚੀ ਰਹਿ ਗਏ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਆ ਪਰਿਵਾਰ ਦੇ ਨਾਲ, ਜੀਆਂ ਦੇ ਨਾਲ, ਵੀ ਕੀ ਮਸਲਾ ਹੈ ਤੇ ਇਹ ਜਿਹੜਾ ਧਰਨਾ ਵੀ ਕਿੰਨਾ ਚਿਰ ਚੱਲਣਾ ਹੈ।
ਜਿੰਨਾ ਸਾਨੂੰ ਡਿਲੇ ਕਰੋਗੇ, ਜਿੰਨਾ ਤੁਸੀਂ ਸਾਨੂੰ ਹੈਰਾਨ ਕਰੋਗੇ, ਓਨੀ ਕੀਮਤ ਵੱਧ ਤਾਰਨੀ ਪਊਗੀ। ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਜੇ ਕੋਈ ਇੱਥੋਂ ਦੀ ਰਾਜ ਕਰਦੀ ਪਾਰਟੀ ਦਾ ਨੁਮਾਇੰਦਾ ਉਹਨਾਂ ਦੀ ਹਮਾਇਤ ਕਰਦਾ ਹੈ, ਤਾਂ ਉਹਨੂੰ ਵੀ ਭਗਵੰਤ ਮਾਨ ਨਹੀਂ ਰੁਕਾ, ਜਿਹੜਾ ਕਹਿੰਦਾ ਸੀ ਪਾਲਿਸੀ ਬੜੀ ਵਧੀਆ ਹੈ। ਮੋਦੀ ਨਹੀਂ ਟਿਕਿਆ, ਜਿਹੜਾ ਕਹਿੰਦਾ ਸੀ ਕਿਸਾਨ ਤਾਂ ਜਿਹੜੇ ਖੇਤੀ ਨੂੰ ਇਨਕਲਾਬੀ ਨੇ, ਤੇ ਹੁਣ ਵੀ ਜਿਹੜਾ ਕਦੇ ਇਹ ਕਹੂਗਾ ਨਾ ਕਿ ਯਾਰ ਕਿਸਾਨ ਤਾਂ ਐਵੇਂ ਰੌਲਾ ਪਾਉਂਦੇ ਨੇ, ਉਹਨੂੰ ਉਹਦੀ ਕੀਮਤ ਅਸੀਂ ਤਾਰਾਂਗੇ, ਉਹਦਾ ਮੁੱਲ ਮੋੜਾਂਗੇ, ਮੁੱਲ ਮੋੜਾਂਗੇ ਸੰਘਰਸ਼ ਦੇ ਨਾਲ, ਆਪਦਾ ਏਕਾ ਮਜ਼ਬੂਤ ਕਰਦੇ ਹੋਏ। ਅਸੀਂ ਤਾਂ ਕਿਹੜਾ ਪੜਾਅ ਸਾਨੂੰ ਸੁੱਖ ਕੇ ਦਿੱਤਾ ਹੋਇਆ, ਇੱਥੇ ਹੀ ਰੱਖਣਾ ਹੈ। ਦੇਖਾਂਗੇ ਪੜਾਅ ਕਿੱਧਰ ਨੂੰ ਲੈ ਕੇ ਜਾਣਾ ਹੈ। ਅਸੀਂ ਕਿਹਨੂੰ ਘੇਰਨਾ, ਕਿਹਨੂੰ ਨਾ ਘੇਰਨਾ। ਇਹ ਸਾਡੇ ਹੈ, ਇਹ ਹਥਿਆਰ ਦਾ ਸਾਡੇ ਸੰਘਰਸ਼ ਦਾ ਹਥਿਆਰ ਸਾਡਾ, ਅਸੀਂ ਮੁੱਲ ਨਹੀਂ ਵੇਚਿਆ ਹੋਇਆ ਕਿਸੇ ਨੂੰ। ਅਸੀਂ ਸਾਨੂੰ ਹਥਿਆਰ ਸਾਡੇ ਗੁਰੂਆਂ ਨੇ ਦਿੱਤਾ ਹੈ, ਸਾਡੇ ਸਾਹਿਬਜ਼ਾਦਿਆਂ ਨੇ ਦਿੱਤਾ ਹੈ, ਸਾਡੇ ਗਦਰੀ ਬਾਬਿਆਂ ਨੇ ਦਿੱਤਾ ਹੈ, ਭਗਤ ਸਰਾਭਿਆਂ ਨੇ ਦਿੱਤਾ ਹੈ। ਅਸੀਂ ਉਹ ਹਥਿਆਰ ਦੀ ਵਰਤੋਂ ਅਸੀਂ ਦੁਸ਼ਮਣ ਨੂੰ ਕਿਵੇਂ ਤੇ ਕਿੱਥੇ ਤੇ ਕਿਵੇਂ ਘੇਰਨਾ ਹੈ, ਇਹ ਅਸੀਂ ਵੇਖਾਂਗੇ। ਸੋ ਪਿੰਡ ਠੀਕਰੀਵਾਲ ਦੀਆਂ ਜਥੇਬੰਦੀਆਂ ਦੇ, ਪਿੰਡ ਠੀਕਰੀਵਾਲ ਦੇ ਲੋਕਾਂ ਦੇ ਇਹ ਗੱਲ ਜਦੋਂ ਅੱਜ ਬੋਲ ਕੇ ਆਇਓ, ਤਾਂ ਕੱਲ ਨੂੰ ਮੈਂ ਇੱਕ ਗੱਲ ਕਹਿ ਸਕਦਾ ਕਿ ਪੰਜਾਬ ਦੀ ਧਰਤੀ ਨੂੰ ਜੰਮਿਆਂ ਨੂੰ ਨਿੱਤ ਮਹਿਮਾ ਹੁੰਦੀਆਂ ਨੇ। ਪੰਜਾਬ ਦੀ ਧਰਤੀ ਕਦੇ ਬਾਂਝ ਨਹੀਂ ਹੋਈ, ਇਹਨੇ ਸੂਰਮੇ ਪੈਦਾ ਕੀਤੇ ਆ। ਜਦੋਂ ਕੱਲ ਨੂੰ ਜੇ ਕਮੇਟੀ ਨੇ ਘਰ ਘਰ ਜਾ ਕੇ ਸੁਨੇਹਾ ਦੇਣ ਦਾ ਕਰ ਲਿਆ, ਤਾਂ ਮਾਵਾਂ ਭੈਣਾਂ ਤੁਹਾਡੇ ਨਾਲੋਂ ਵੱਧ ਗਿਣਤੀ ਚ ਆਉਣਗੀਆਂ। ਤੇ ਜਿੱਦੇ ਉਹਨਾਂ ਭੈਣਾਂ ਨੇ ਆ ਕੇ ਕੱਲ ਨੂੰ ਜੇ ਆ ਕੇ ਇੱਥੇ ਸੌ ਦੋ ਸੌ ਭੈਣ ਨੇ ਇਹ ਦਰ ਮੰਨ ਲਿਆ, ਤਾਂ ਇਹ ਤਖਤ ਡੋਲ ਜਾਣੇ ਆ।
ਇਹ ਜਿਹੜਾ ਠੀਕਰੀ ਵਾਲਾ ਦਾ ਕਿਸਾਨ ਅਹ, ਇੱਕ ਆੜ੍ਹਤੀ ਤੋਂ ਦੁਖੀ ਹੋ ਕੇ ਉਹਨੇ ਬਾਈ ਨੇ ਆਤਮ ਹੱਤਿਆ ਕੀਤੀ ਹੈ ਜੀ?
ਹਾਂਜੀ, ਆਤਮ ਹੱਤਿਆ।
ਅੱਛਾ, ਤੇ ਉਹਦੇ ਅਹ, ਆਪਣਾ ਆੜ੍ਹਤੀ ਦੇ ਖਿਲਾਫ ਜੋ ਧਰਨਾ ਲੱਗਿਆ ਡੀਐਸਪੀ ਦਫ਼ਤਰ ਬਰਨਾਲਾ ਜੋ ਕਿ ਬਾਈ ਜੀ ਨਾਲ ਗੱਲ ਕਰਵਾਉਣੇ ਆ ਵੀ ਕੀ ਮਸਲਾ, ਕੀ ਗੱਲ ਹੋਈ। ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰ ਜੀ, ਕੀ ਗੱਲ ਹੋਈ ਹੈ ਜਿਹੜਾ ਤੁਸੀਂ ਆਪਾਂ ਧਰਨਾ ਲਾਇਆ, ਕੀ ਪ੍ਰੋਬਲਮ?
ਇਹ ਅਸੀਂ ਅਸੀਂ ਮੈਂ ਹੈਗਾ ਪੰਚਾਇਤ ਮੈਂਬਰ ਮਨਪ੍ਰੀਤ ਸਿੰਘ ਜੀ, ਪਿੰਡ ਠੀਕਰੀਵਾਲਾ ਜੀ।
ਠੀਕ ਹੈ, ਠੀਕ ਹੈ ਜੀ।
ਇਹ ਜੋ ਦਰਸ਼ਨ ਸਿੰਘ ਦੀ ਡੈਥ ਹੋਈ ਆ, ਇਹ ਨਾ ਆੜ੍ਹਤੀਏ ਨਾਲ ਅ, ਚਰਨਜੀਤ ਰਾਮ ਨਰਾਇਣ, ਅ, ਇੱਕ ਤਾਂ ਉਹਦਾ ਨਾਮ ਆੜ੍ਹਤੀ ਹੈਗਾ ਅ, ਰਕੇਸ਼ ਕੁਮਾਰ, ਅਤੇ ਉਹਨਾਂ ਦਾ ਜੀ ਇਹਦੇ ਨਾਲ ਦਰਸ਼ਨ ਸਿੰਘ ਨਾਲ ਕ- ਪੈਸੇ ਦਾ ਹਿਸਾਬ ਕਿਤਾਬ ਚੱਲ ਰਿਹਾ ਚੱਲਦਾ ਸੀਗਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਦਰਸ਼ਨ ਸਿੰਘ ਨੇ ਉਹਨਾਂ ਤੋਂ ਸੋਲਾਂ ਲੱਖ ਪੰਦਰਾਂ ਹਜ਼ਾਰ ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਇਆ ਲੈਣਾ ਸੀਗਾ ਜੀ।
ਠੀਕ ਹੈ, ਠੀਕ ਹੈ।
ਅਤੇ ਦਰਸ਼ਨ ਸਿੰਘ ਪਿੱਛੇ ਜੇ ਚੱਲ ਉਹਨੂੰ ਕਹਿੰਦਾ ਰਿਹਾ ਵੀ ਸਾਡੇ ਪੈਸੇ ਦੇ ਦਿਓ, ਮੈਂ ਕੁੜੀ ਦਾ ਵਿਆਹ ਕਰਨਾ।
ਪੈਸੇ ਦੇ ਦਿਓ। ਅੱਛਾ, ਉਹਨੇ ਇਨਕਾਰ ਕਰਤਾ ਜੀ ਦੇਣ ਤੋਂ ਪੈਸੇ?
ਨਹੀਂ ਨਹੀਂ ਤੁਹਾਨੂੰ ਦੱਸਦਾ, ਕਹਿੰਦਾ ਮੈਂ ਕੁੜੀ ਦਾ ਵਿਆਹ ਕਰਨਾ। ਉਹ ਕਹਿੰਦਾ ਕਰ ਲਓ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਪੈਸੇ ਦੇ ਦੂੰਗਾ।
ਅੱਛਾ, ਠੀਕ ਹੈ ਜੀ।
ਇਹਨਾਂ ਨੇ ਕੁੜੀ ਦੇ ਵਿਆਹ ਵਾਸਤੇ ਚਲੋ ਬੰਦੋਬਸਤ ਕੀਤਾ ਜੀ। ਮੌਕੇ ਤੇ ਲਾਰੇ ਲਾਉਣ ਲੱਗ ਗਿਆ, ਅੱਜ ਦੇ ਨਾਲ ਸਵੇਰੇ ਦੇ ਨਾਲ, ਅੱਜ ਦੇ ਨਾਲ ਸਵੇਰੇ ਦੇ, ਇਹਨਾਂ ਨੂੰ ਚੈੱਕ ਦੇਣ ਲੱਗ ਗਿਆ ਜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਦੋ ਤਿੰਨ ਮਹੀਨੇ ਬਾਅਦ ਚੈੱਕ ਦੇ ਕੇ ਫਿਰ ਵਾ- ਵਾਪਸ ਕਰਾ ਲਿਆ ਕਰੇ। ਕਹਿੰਦਾ ਕੋਈ ਨਹੀਂ ਯਾਰ, ਲੰਬੀ ਡਾਈਟ ਵਾਲਾ, ਮੈਂ ਕਿਹੜਾ ਭੱਜਣ ਲੱਗਿਆ। ਇਹ ਵਿਚਾਰੇ ਭੋਲੇ ਕਿਸਾਨ ਸੀ, ਖੇਤੀਬਾੜੀ ਕਰਨ ਵਾਲੀ, ਦੋ ਕਿੱਲਿਆਂ ਦਾ ਮਾਲਕ ਸੀਗਾ ਜੀ।
ਠੀਕ ਹੈ, ਠੀਕ ਹੈ ਜੀ।
ਚਲੋ ਐਂਡ ਤੇ ਆ ਕੇ, ਲਾਸਟ ਤੇ ਆ ਕੇ ਬਿਲਕੁਲ ਜਵਾਬ ਦਿੱਤਾ। ਕਹਿੰਦਾ ਜਿਹੜਾ ਕੁਛ ਕਰਨਾ ਤੁਸੀਂ ਪ੍ਰਸ਼ਾਸਨ ਲਵੇ ਕੁਛ ਕਰ ਲਓ, ਜਿਹੜਾ ਕੁਛ ਤੁਸੀਂ ਕਰਨਾ ਯੂਨੀਅਨ ਲਵੇ ਜਾਣਾ, ਜਿੱਥੇ ਮਰਜ਼ੀ ਹੋਵੇ, ਮੈਂ ਪੈਸੇ ਨਹੀਂ ਦਿੰਦਾ ਜੀ।
ਠੀਕ ਹੈ, ਠੀਕ ਹੈ ਜੀ।
ਉਹ ਜ਼ਿਆਦਾ ਉਸ ਤੋਂ ਬਾਅਦ ਬਿਮਾਰ ਹੋਣ ਲੱਗ ਗਿਆ, ਕਿਉਂਕਿ ਕੁੜੀ ਦਾ ਵਿੱਚ ਵਿਆਹ ਵਿਚਾਲੇ ਰਹਿ ਗਿਆ ਅਤੇ ਲੋਕ ਕਿਆ ਕਰਨ ਵੀ ਤੂੰ ਕੁੜੀ ਦਾ ਵਿਆਹ ਕਰ ਦੂ।
ਅੱਛਾ ਜੀ।
ਕਹਿੰਦੇ ਕਰੇ ਜੀ ਵੀ ਮੇਰੇ ਕੋਲ ਤਾਂ ਪੈਸੇ ਨਹੀਂ ਕਿ ਲੋਕਾਂ ਲਈ ਦੁਖੀ ਰਹਿਣ ਲੱਗ ਗਿਆ ਜੀ। ਉਸ ਤੋਂ ਬਾਅਦ ਉਹ ਬਿਮਾਰ ਹੋ ਗਿਆ ਜੀ ਪੰਜਵੇਂ ਮਹੀਨੇ 'ਚ ਆ, ਦੋ ਹਜ਼ਾਰ ਪੱਚੀ 'ਚ ਪੰਜਵੇਂ ਮਹੀਨੇ 'ਚ ਬਿਮਾਰ ਹੋ ਗਿਆ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ ਜੀ।
ਅਤੇ ਬਿਮਾਰ ਹੋਇਆ ਵਿਆ, ਚਲ ਪਰਿਵਾਰ ਵਾਲੇ ਉੱਥੇ ਆਪਣੇ ਪਟਿਆਲੇ ਹੋਸਪਿਟਲ ਹੋਸਪਿਟਲ 'ਚ, ਅਮਰ ਹੋਸਪਿਟਲ 'ਚ, ਪਤਾ ਨਹੀਂ ਕਿਹੜੇ ਹੋਸਪਿਟਲ 'ਚ ਲੈ ਗਏ ਜੀ ਉਹ। ਉੱਥੇ ਰੁਪਈਏ ਉਹਨਾਂ ਦੇ ਕਾਫੀ ਡਾਕਟਰ ਨੇ ਹਾਂ ਮੰਗ ਲਏ ਜੀ, ਮੰਗ ਲਏ ਡਾਕਟਰ ਨੇ, ਮੰਗ ਲਏ।
ਠੀਕ ਹੈ, ਲੱਗੇ ਜੀ। ਅੱਛਾ ਜੀ, ਅੱਛਾ,
ਇਹਨਾਂ ਨੇ ਇਹਨਾਂ ਨੇ ਡਾ ਉਹਨੂੰ ਆੜ੍ਹਤੀ ਨੂੰ ਕਿਹਾ ਵੀ ਸਾਨੂੰ ਇਲਾਜ ਕਰਨ ਨੂੰ ਕੋਈ ਲੱਖ ਦੋ ਲੱਖ ਰੁਪਇਆ ਦੇ ਦੇ।
ਪੈਸੇ ਦੇ ਦਿਓ। ਠੀਕ ਹੈ, ਠੀਕ ਹੈ ਜੀ।
ਉਹ ਕਹਿੰਦਾ ਮੈਂ ਦੇ ਦੂੰ, ਬੰਦਿਆਂ ਨੂੰ ਲੈ ਗਿਆ, ਦੇ ਦੂੰ, ਮੁੜ ਕੇ ਵੀ ਉਹ ਤੋਂ ਹੀ ਭੱਜ ਗਿਆ ਜੀ।
ਠੀਕ ਹੈ ਜੀ।
ਇਹਨਾਂ ਨੂੰ ਹਾਰ ਕੇ ਫਿਰ ਡਾਕਟਰ ਨੇ ਜਵਾਬ ਦਿੱਤਾ ਵੀ ਮੇਰੇ ਵੱਸ ਦੀ ਗੱਲ ਨਹੀਂ, ਕਿਉਂਕਿ ਵੀ ਤੁ- ਤੁਸੀਂ ਪੈਸੇ ਦਾ ਤਾਂ ਇੰਤਜ਼ਾਮ ਕਰ ਨਹੀਂ ਸਕੇ।
ਪੈਸੇ, ਹਾਂ ਜੀ, ਹਾਂ, ਕਰਵਾਇਆ ਜੀ।
ਜਿੰਨਾ ਕਿ ਇਹਨਾਂ ਨੇ ਹੋਇਆ ਇਲਾਜ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਹੋਇਆ ਉਹਨਾਂ ਕਰਾਇਆ, ਇਹ ਉੱਥੋਂ ਲੈ ਕੇ ਆ ਗਏ ਜੀ।
ਠੀਕ
ਫਿਰ ਇਹਨਾਂ ਨੇ ਜਿੱਥੇ ਪ੍ਰਾਈਵੇਟ ਹਸਪਤਾਲਾਂ 'ਚ ਦੋ ਤਿੰਨ 'ਚ ਦਿਖਾਇਆ ਜੀ।
ਠੀਕ ਹੈ ਜੀ।
ਫਿਰ ਅਸੀਂ ਇਹਨਾਂ ਨੂੰ ਸੋਚਿਆ ਵੀ ਪੈਸੇ ਦਾ ਹੱਲ ਹੁੰਦਾ ਨਹੀਂ, ਇਹ ਸਰਕਾਰੀ ਏਮ 'ਚ ਲੈ ਗਏ ਜੀ।
ਠੀਕ ਹੈ ਜੀ।
ਏਮ 'ਚ ਲਿਜਾ ਕੇ ਉਸ ਤੋਂ ਬਾਅਦ ਬਿਮਾਰ ਰਹਿਣ ਲੱਗੇ। ਫਿਰ ਹੁਣ ਹਫ਼ਤੇ ਦਸ ਦਿਨਾਂ ਦਾ ਇਹ ਕਰ ਰਿਹਾ ਸੀ ਆਪ- ਆਪਦੇ ਮੁੰਡੇ ਨੂੰ, ਮੁੰਡਾ ਉਹਦਾ ਬਾਈ ਤੇਈ ਸਾਲ ਦਾ, ਵੀ ਪੁੱਤ ਵੀ ਤੂੰ ਵੀ ਮੇਰੇ ਹੁੰਦੇ ਕੁੜੀ ਦਾ ਵਿਆਹ ਕਰਦੇ ਕਿਸੇ ਪਾਸੋਂ, ਚਾਹੇ ਅੱਧਾ ਕਿੱਲਾ ਜ਼ਮੀਨ ਦਾ ਵੇਚ ਦੇ।
ਠੀਕ ਹੈ,
ਉਹ ਕਹਿੰਦਾ ਪਾਪਾ ਆਪਾਂ ਜ਼ਮੀਨ ਨਹੀਂ ਵੇਚਦੇ, ਆਪਣਾ ਹੱਲ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਜਦ ਥੋੜ੍ਹੇ ਕੁ ਦਿਨ ਕਹਿੰਦਾ ਮੈਂ ਪੁੱਤ ਹੁਣ ਮਰੂੰ, ਕਹਿੰਦਾ ਮੇਰੇ ਦਿਨ ਨੇੜੇ ਲੱਗਦੇ, ਵੀ ਮੇਰੇ ਹੁੰਦੇ ਹੁੰਦੇ ਕੁੜੀ ਦਾ ਵਿਆਹ ਕਰਦੇ, ਵੀ ਆੜ੍ਹਤੀਆ ਪੈਸੇ ਨਹੀਂ ਦਿੰਦਾ, ਵੀ ਜੇ ਕੋਈ ਮੈਨੂੰ ਗੱਲਬਾਤ ਹੋ ਗਈ ਆੜ੍ਹਤੀਆ ਜ਼ਿੰਮੇਵਾਰ ਆ, ਤੂੰ ਲੈ ਕੇ ਨਾਲ ਲਿਖਤੀ ਰੂਪ 'ਚ ਉਹਨੇ ਦਿੱਤਾ ਵੀ ਜੇ ਹਾਂ ਉਹਨੂੰ ਇਹ ਲਿਖ ਕੇ ਦਿੱਤਾ ਦਰਸ਼ਨ ਸਿੰਘ, ਜੇ ਮੈਨੂੰ ਕੁਛ ਹੁੰਦਾ ਵੀ ਆੜ੍ਹਤੀਆ ਉਹਦਾ ਖੁਦ ਜ਼ਿੰਮੇਵਾਰ ਆ।
ਦਿੱਤਾ ਜੀ। ਠੀਕ ਹੈ, ਠੀਕ ਠੀਕ ਹੈ ਜੀ।
ਇੱਥੇ ਡੀ ਐਸ ਪੀ ਸਾਹਿਬ ਦੇ ਵੀ ਤਾਂ ਲਿਖਤੀ ਰੂਪ ਵਿੱਚ ਹੋਇਆ ਗਾ, ਜੇ ਮੈਨੂੰ ਕੁਛ ਹੁੰਦਾ ਤਾਂ ਡੀ ਐਸ ਪੀ ਦਫ਼ਤਰ ਦੇ ਇੱਧਰ ਹੋਈ ਹੈ ਗੱਲਬਾਤ ਡੀ ਹਾਂ ਡੀ ਐਸ ਪੀ ਸਾਹਿਬ ਦੇ ਸਮਝੌਤਾ ਹੋਇਆ ਵੀ ਜੇ ਮੈਨੂੰ ਕੁਛ ਹੁੰਦਾ ਤਾਂ ਇਹ ਇਹ ਜ਼ਿੰਮੇਵਾਰ ਆ।
ਠੀਕ ਠੀਕ ਹੈ ਜੀ। ਅੱਛਾ, ਮਰਨ ਤੋਂ ਪਹਿਲਾਂ ਦੇ ਗਿਆ ਜੀ ਲਿਖ ਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਜੀ ਇਹ ਇਹ ਥੋੜ੍ਹੇ ਦਿਨ ਬਿਮਾਰ ਹੁੰਦਾ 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 ਜੀ, ਐਂਡ 'ਤੇ ਤੇਰ੍ਹਾਂ ਤਰੀਕ ਨੂੰ ਸ- ਰਾਤ ਨੂੰ ਕਰੀਬ ਸਾਢੇ ਕੁ ਸੱਤ ਵਜੇ ਹਾਲਤ ਖਰਾਬ ਹੋ ਗਈ। ਇਹ ਸਰਕਾਰੀ ਹੋਸਪਿਟਲ 'ਚ ਲਿਆਏ, ਇੱਥੇ ਡਾਕਟਰ ਨੇ ਮ੍ਰਿਤਕ ਕਰੋ ਮ੍ਰਿਤਕ ਕਰੋ ਦਿੱਤਾ ਜੀ ਵੀ ਖਤਮ, ਡੈੱਡ ਬੋਡੀ ਕਹਿ ਤਾ।
ਠੀਕ ਹੈ, ਠੀਕ ਹੈ ਜੀ। ਹੁਣ ਹੁਣ ਪ੍ਰਸ਼ਾਸਨ ਕੀ ਕਹਿੰਦਾ ਜੀ, ਹੁਣ ਪ੍ਰਸ਼ਾਸਨ?
ਪ੍ਰਸ਼ਾਸਨ ਡੀ ਐਸ ਪੀ ਸਾਹਿਬ ਨਾਲ ਜੀ ਪੰਜਵੇਂ ਮਹੀਨੇ 'ਚ ਵੀ ਗੱਲ ਹੋਈ ਸੀ।
ਅੱਛਾ ਜੀ।
ਉਹ ਕਹਿੰਦੇ ਵੀ ਤੁਹਾਡੀ ਗੱਲਬਾਤ ਕਰਦੇ ਹਾਂ, ਇਸ ਨੂੰ ਜਦ ਇਹ ਬਿਮਾਰ ਸੀ ਵੀ ਤੁਹਾਨੂੰ ਲੱਖ ਰੁਪਈਆ ਅਸੀਂ ਦਵਾ ਦਾਂ, ਕੋਈ ਗੱਲ ਨਹੀਂ ਇਲਾਜ ਵਾਸਤੇ, ਪਰ ਉਹ ਤੋਂ ਬਾਅਦ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਜੀ।
ਠੀਕ ਹੈ ਜੀ।
ਹੁਣ ਡੀ ਐਸ ਪੀ ਸਾਹਿਬ ਕਰ ਰਹੇ ਨੇ ਗੱਲਬਾਤ ਵੀ ਤੁਹਾਨੂੰ ਉਹ ਕਹਿੰਦੇ ਅਸੀਂ ਪਰਚਾ ਦੇਤਾ ਵੀ ਸਾਡੀ ਗੱਲਬਾਤ ਵੀ ਚੱਲ ਰਹੀ ਹੈ, ਜੀ ਤੁਹਾਨੂੰ ਪੈਸੇ ਦੇ ਦਈਏ।
ਅੱਛਾ ਜੀ,
ਸਾਨੂੰ ਇਹ ਆ ਜੀ ਹੁਣ ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਏ ਤਾਂ ਆ, ਹੁਣ ਚਾਰ ਪੰਜ ਲੱਖ ਰੁਪਏ ਦੇ ਇਲਾਜ ਤੇ ਲੱਗ ਗਏ, ਲੋਕਾਂ ਤੋਂ ਫੜ ਫੜ ਕੇ ਇਲਾਜ ਤੇ ਲਗਾਇਆ ਵੀ ਸਾਨੂੰ ਪੰਦਰਾਂ ਲੱਖ ਉਹ ਪਲੱਸ ਜਿਹੜਾ ਇਲਾਜ ਤੇ ਜਾਂ ਹੁਣ ਉਹਦੀ ਫਸਲ ਖਰਾਬ ਹੋ ਰਹੀ ਹੈ ਕਿਸਾਨ ਦੀ ਜਾਂ ਉਹਦੇ ਇਲਾਜ ਤੇ ਲੱਗ ਗਏ, ਤੇ ਵੀ ਸਾਨੂੰ ਵੀਹ ਲੱਖ ਰੁਪਇਆ ਚਾਹੀਦਾ।
ਠੀਕ ਹੈ ਜੀ। ਜਿਵੇਂ ਹੁਣ ਆੜ੍ਹਤੀ ਉਹ ਇੱਥੇ ਹੀ ਭੱਜਿਆ ਕਿ ਇੱਥੇ ਹੀ ਹੈ ਜੀ?
ਆੜਤੀਆ ਭੱਜ ਗਿਆ ਜੀ।
ਭੱਜ ਗਏ, ਠੀਕ ਠੀਕ ਹੈ ਜੀ।
ਹਾਂ, ਭਗੌੜਾ ਕਰਾਰ ਹੋ ਗਿਆ ਦਿੱਤਾ ਜੀ ਇਹਨਾਂ ਨੇ। ਹੁਣ ਇਹ ਅਸੀਂ ਕਹਿੰਦੇ ਭਾਲ ਕਰ ਰਹੇ ਹਾਂ, ਪਰਚਾ ਦਰਜ ਕਰਤਾ ਜੀ ਉਹ 'ਤੇ। ਤੇ ਹੁਣ ਵਿੱਚੋਂ ਵਿਚਾਲੀ ਇਹ ਗੱਲ ਵੀ ਚੱਲ ਰਹੀ ਆ ਵੀ ਜੇ ਤੁਹਾਨੂੰ ਅਸੀਂ ਵੀ ਪੈਸੇ ਦੇ ਦਈਏ, ਸਾਨੂੰ ਇਹ ਆ ਵੀ ਚੱਲ ਸਾਨੂੰ ਪਰਚੇ। ਹੁਣ ਦੇਖੋ ਇਹਨਾਂ ਦਾ ਬੱਚਿਆਂ ਦਾ ਪਿਓ ਚਲਾ ਗਿਆ ਜੀ ਦੁਨੀਆ ਤੋਂ, ਕਰੋੜਾਂ ਰੁਪਏ ਦਾ ਸੀਗਾ, ਹੁਣ ਮਾਂ ਪਿਓ ਨਹੀਂ ਮਿਲਦੇ ਜੀ।
ਹਾਂਜੀ ਹਾਂ, ਹਾਂਜੀ ਹਾਂ,
ਹੁਣ ਇਹਨਾਂ ਦੀ ਕਮਾਈ ਦਾ ਸਾਧਨ ਵੀ ਇਸੇ, ਬੱਚੇ ਛੋਟੇ ਨੇ, ਇਹਨਾਂ ਦੀ ਮਾਂ ਬੱਚਿਆਂ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਹਾਂਜੀ, ਠੀਕ ਹੈ ਜੀ।
ਅਤੇ ਇਹਨਾਂ ਨੂੰ ਸਾਨੂੰ ਇਹ ਆ ਵੀ ਚਲੋ ਹੁਣ ਬੰਦਾ ਚਲਾ ਗਿਆ, ਉਹ ਤਾਂ ਚਲੋ ਨੁਕਸਾਨ ਤਾਂ ਘਾਟਾ ਪੂਰਾ ਹੀ ਨਹੀਂ ਹੋਣਾ, ਵੀ ਇੰਨਾ ਕੀ ਆ ਪੰਦਰਾਂ ਲੱਖ ਸਵਾ ਪੰਦਰਾਂ ਲੱਖ ਰੁਪਏ, ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਏ ਹੋਊਗਾ, ਪੰਜ ਲੱਖ ਰੁਪਏ ਜਿਹੜਾ ਇਲਾਜ ਇਲਾਜ ਦਾ ਅਤੇ ਵਿਆਜ ਪਲੱਸ ਵਿਆਜ ਵੀ ਹੈ ਜੀ।
ਹਾਂਜੀ, ਟੋਟਲ ਬਣਦਾ ਜੀ ਵਿਆਜ, ਠੀਕ ਹੈ ਜੀ।
ਹੁਣ ਮੰਨ ਕੇ ਚਲੋ ਗਿਆਰ੍ਹਵੀਂ ਮਹੀਨੇ ਦਾ ਵਿਆਜ ਖੜ੍ਹਾ ਗਾ, ਪੰਦਰਾਂ ਲੱਖ ਪੰਦਰਾਂ ਲੱਖ ਸੋਲਾਂ ਹਜ਼ਾਰ ਰੁਪਏ 'ਤੇ ਵਿਆਜ ਹੈਗਾ, ਅਤੇ ਉਸ ਤੋਂ ਬਾਅਦ ਜਿਹੜਾ ਇਲਾਜ 'ਤੇ ਲੱਗਿਆ ਸਾਨੂੰ ਵੀ ਟੋਟਲ ਵੀਹ ਲੱਖ ਰੁਪਈਆ ਦੇ ਦੇਵੇ।
ਅੱਛਾ,
ਚੱਲ ਇਹ ਕਹਿੰਦੇ ਵੀ ਅਸੀਂ ਇੱਥੋਂ ਧਰਨਾ ਚੱਕ ਲਵਾਂਗੇ। ਨਹੀਂ, ਅਸੀਂ ਜੇ ਨਾ ਸਾਡਾ ਕੋਈ ਹੱਲ ਹੋਇਆ ਲੰਬੇ ਸਮੇਂ ਤੱਕ ਅਸੀਂ ਧਰਨਾ ਕਰਾਂਗੇ ਜੀ।
ਠੀਕ, ਅੱਛਾ।
ਡੈੱਡ ਬੋਡੀ ਅਸੀਂ ਲਿਆ ਕੇ ਡੀ ਸੀ ਸਾਹਿਬ ਦੇ ਜਾਂ ਰੋਡ ਜਾਮ ਕਰਾਂਗੇ ਜਾਂ ਡੀ ਸੀ ਸਾਹਿਬ ਦੇ ਦਫ਼ਤਰ ਅੱਗੇ ਜਾ।
ਜਿਹੜੀ ਡੈੱਡ ਬੋਡੀ ਕਿਸਾਨ ਦੀ ਇਹ ਹੁਣ ਘਰੇ ਹੈ ਜਾਂ ਇੱਥੇ ਹੈ ਜੀ?
ਇਹ ਇਹ ਨਹੀਂ ਨਹੀਂ ਇਹ ਹਸਪਤਾਲ 'ਚ ਆ ਜੀ, ਹਸਪਤਾਲ 'ਚ ਆ ਜੀ।
ਹਸਪਤਾਲ 'ਚ ਹੈ ਜੀ, ਠੀਕ ਹੈ ਜੀ।
ਹੋ ਸਕਦਾ ਉਹਨੇ ਪੋਸਟਮਾਰਟਮ ਕਰਕੇ ਸਾਨੂੰ ਡੈੱਡ ਬੋਡੀ ਦਿੱਤੀ, ਠੀਕ ਆ ਜੀ, ਨਾ ਵੀ ਦਿੱਤੀ ਤਾਂ ਅਸੀਂ ਕਿਸਾਨ ਜਥੇਬੰਦੀਆਂ ਤੇ ਹੋਰ ਜਿੰਨੇ ਵੀ ਅਸੀਂ ਇਕੱਠ ਕਰਕੇ ਲੈ ਕੇ ਆਵਾਂਗੇ ਅਤੇ ਅਸੀਂ ਜਿੱਥੇ ਰੋਡ ਜਾਮ ਕਰਾਂਗੇ, ਜਿਹੜਾ ਹੋਇਆ ਸਾਥੋਂ ਅਸੀਂ ਕ ਆਪਦਾ ਕਰਾਂਗੇ ਜੀ।
ਜਿਹੜੀਆਂ ਹੁਣ ਪੰਜਾਬ ਦੀਆਂ ਕਿਸਾਨ ਜਥੇ ਜਥੇਬੰਦੀਆਂ ਨੇ ਸਾਰੀਆਂ ਇਹਦੇ ਵਿੱਚ ਭਾਗ ਲੈ ਰਹੀਆਂ ਨੇ ਜੀ?
ਹਾਂ, ਸਾਰੀਆਂ ਭਾਗ ਲੈ ਰਹੇ ਨੇ।
ਸਾਰੀਆਂ, ਠੀਕ ਹੈ,
ਹਜੇ ਅਸੀਂ ਥੋੜ੍ਹਾ ਕਿਉਂਕਿ ਜਿਹੜੇ ਸਾਡੇ ਬਰਨਾਲੇ ਜ਼ਿਲ੍ਹੇ ਦੇ ਉਹਨਾਂ ਨੂੰ ਕਿਹਾ ਅਸੀਂ ਅਜੇ ਪੰਜਾਬ ਲੈਵਲ 'ਤੇ ਵੱਡਾ ਕਰਨਾ, ਕਿਉਂਕਿ ਸਾਡੇ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਸੀ। ਜੇ ਸਾਡੇ ਨਾਲ ਗੱਲ ਪਈ ਅਸੀਂ ਰੋਡ ਵੀ ਜਾਮ ਕਰਾਂਗੇ, ਜਿਹੜਾ ਸਾਥੋਂ ਹੋਇਆ ਉਹ ਕਰਾਂਗੇ।
ਠੀਕ ਹੈ,
ਕੱਲ੍ਹ ਨੂੰ ਅਸੀਂ ਮਾਤਾਵਾਂ ਭੈਣਾਂ ਨੂੰ ਵੀ ਲੈ ਕੇ ਆਵਾਂਗੇ, ਰੋਟੀ ਪਾਣੀ ਦਾ ਅਸੀਂ ਇੱਥੇ ਹੀ ਕਰਾਂਗੇ।
ਠੀਕ ਹੈ।
ਜਿੰਨਾ ਟਾਈਮ ਸਾਡਾ ਹੋਇਆ ਅਸੀਂ ਲੰਬੇ ਸਮੇਂ ਵਾਸਤੇ ਸੰਘਰਸ਼ ਵਿੱਢਾਂਗੇ।
ਨਹੀਂ, ਜਿਵੇਂ ਡੀ ਐਸ ਪੀ ਸਾਹਿਬ ਕਹਿੰਦੇ ਨੇ ਵੀ ਪ੍ਰਸ਼ਾਸਨ ਗੱਲ ਕਰਨ ਨੂੰ ਜਾਂ ਆੜ੍ਹਤੀਆ ਤਿਆਰ ਹੈ ਜੀ ਤੁਹਾਡੇ ਨਾਲ ਕਿਸੇ?
ਨਹੀਂ, ਆੜ੍ਹਤੀਆ ਸਾਡੇ ਸਾਹਮਣੇ ਆ ਨਹੀਂ ਰਿਹਾ ਜੀ।
ਅੱਛਾ ਜੀ,
ਇਹ ਵਿੱਚ ਵਿਚੋਲੇ ਜਿਹੜੇ ਵਿਚੋਲੇ ਨੇ ਕੋਈ ਗੱਲਬਾਤ ਕਰ ਰਹੇ ਨੇ, ਉਹਨਾਂ ਥਰੂ ਗੱਲਬਾਤ ਹੋ ਰਹੀ ਆ, ਵਿਚੋਲਿਆਂ ਥਰੂ ਆ ਆ ਮੁੰਡਾ ਜੀ, ਅਤੇ ਉਹ ਵਿਚੋਲਿਆਂ ਥਰੂ ਗੱਲਬਾਤ ਹੋ ਰਹੀ ਆ ਵੀ ਸਾਨੂੰ ਇੰਨੇ ਦਿਨ ਪਹਿਲਾਂ ਦੇਖੋ ਮਜ਼ਾਕ ਵਾਲੀ ਗੱਲ ਕਰਦੇ ਆ, ਕਹਿੰਦੇ ਲੱਖ ਰੁਪਏ ਲਓ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਦੇਖੋ ਲੱਖ ਰੁਪਏ ਇਹ ਇਹਦੇ ਇਹਦੇ ਪਿਓ ਦਾ ਭੋਗ ਪੈ ਜੂਗਾ ਲੱਖ ਰੁਪਏ ਨਾਲ।
ਅੱਛਾ ਜੀ, ਠੀਕ।
ਹੁਣ ਜਿਹੜਾ ਇਲਾਜ 'ਤੇ ਫੜ ਕੇ ਲਾਏ ਨੇ ਉਹਦੀ ਉਹ ਵੀ ਮੋੜਦੇ ਆ, ਕੁੜੀ ਦਾ ਵਿਆਹ ਕਰਨਾ, ਵੀ ਤੁਸੀਂ ਮਜ਼ਾਕ ਕਰਦੇ ਹੋ, ਫਿਰ ਦੋ 'ਤੇ ਆ ਗਏ, ਫਿਰ ਇਹ ਤਾਂ ਇਹ ਤਾਂ ਸੌਦਾ ਕਰ ਰਿਹਾ ਜਿਵੇਂ ਕੋਈ ਇਹਨਾਂ ਨੇ ਕੋਈ ਕੋਈ ਨਸ਼ਾ ਵੇਚਿਆ ਹੁੰਦਾ, ਕੋਈ ਆਪਦੇ ਹੱਕ ਦੇ ਰੁਪਈਏ ਨੇ ਜੀ ਇਹ।
ਨਹੀਂ ਨਹੀਂ, ਜਿਹੜੇ ਉਹ ਪੈਸੇ ਸੋਲਾਂ ਲੱਖ ਲੈਣਾ ਜੀ, ਉਹਦਾ ਦੋ ਲੱਖ ਦੇਣ ਨੂੰ ਕਹਿੰਦੇ ਨੇ ਵੀ ਸਾਨੂੰ ਦੋ ਲੱਖ ਦੇ ਦਿੰਦੇ ਹਾਂ।
ਹਾਂਜੀ ਹਾਂਜੀ ਹਾਂ ਹਾਂਜੀ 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 ਕਿੱਥੇ ਦੋ ਲੱਖ ਸੋਲਾਂ ਲੱਖ ਰੁਪਏ, ਪੰਦਰਾਂ ਲੱਖ ਸੋਲਾਂ ਹਜ਼ਾਰ ਦੇ ਉੱਪਰ ਵਿਆਜ ਪਲੱਸ ਜਿਹੜੀ ਨੇ ਖੱਜਲ ਖੁਆਰੀ ਦੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਹੁਣ ਖਰਚ ਹੋ ਰਿਹਾ, ਕੀ ਕੁਛ ਹੋ ਰਿਹਾ, ਖਰਚਾ ਆ ਰਿਹਾ।
ਅੱਛਾ, ਕਿੱਥੇ ਸੋਲਾਂ ਲੱਖ, ਕਿੱਥੇ ਦੋ ਲੱਖ। ਹਾਂਜੀ ਹਾਂਜੀ ਹਾਂ, ਖਰਚਾ ਆ ਰਿਹਾ। ਹਾਂਜੀ ਹਾਂ, ਹਾਂਜੀ
ਇਹ ਇਹਦੀ ਸਾਡੀ ਹੁਣ ਸਾਰੇ ਕਿਸਾਨਾਂ ਦੀ ਜਿਨ੍ਹਾਂ ਦੀ ਫਸਲ ਵੀ ਪਿੱਛੇ ਖਰਾਬ ਹੋ ਰਹੀ ਹੈ ਜੀ, ਕਿੰਨੇ ਬੰਦੇ ਹਰਾਸਮੈਂਟ ਹੋ ਰਹੇ।
ਹਾਂਜੀ ਹਾਂ,
ਹੁਣ ਜੇ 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 ਹੁਣ ਅਸੀਂ ਇਹ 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 ਦੇਖੋ ਜੇ ਹੁਣ ਇਹਨਾਂ ਕਿੰਨਾ ਖਰਚਾ ਪੈ ਜਾਵੇਗਾ, ਹਰ ਰੋਜ਼ ਦਾ ਸਾਡਾ ਲੱਖ ਰੁਪਏ ਦਾ ਖਰਚਾ ਹੈਗਾ।
ਹਾਂਜੀ ਹਾਂ, ਹਾਂਜੀ ਹਾਂ,
ਜੇ ਹੁਣ ਅਸੀਂ ਅਸੀਂ ਫਿਰ ਧਰਨੇ ਦਾ ਵੀ ਖਰਚਾ ਉਹਨਾਂ 'ਤੇ ਪਾਵਾਂਗੇ ਜੇ ਸਾਡੀ ਨਾ ਕੋਈ ਗੱਲਬਾਤ ਹੋਈ।
ਠੀਕ ਠੀਕ ਹੈ ਜੀ।
ਹਾਂਜੀ,
ਚਲੋ ਗੱਲ ਕਰਨ ਲਈ ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।